ਤੁਹਾਡੀ ਚਿੱਟੀ ਦਾੜੀ ਦੇਖਦੇ ਆ, ਉਹ ਕਿਰਦਾਰ ਸਾਹਮਣੇ ਆ ਜਾਂਦਾ। ਸਰ, ਕਿਵੇਂ ਪਹੁੰਚਣਾ ਹੋਇਆ ਮਹਾਂਭਾਰਤ ਤੱਕ?
ਕਹਿੰਦੇ ਨੇ ਉਹ ਲੋਕ ਸਾਥ ਮੇ ਆਤੇ ਗਏ ਔਰ ਕਾਰਵਾਂ ਬਣਤਾ ਗਿਆ।
ਬਾਲੀਵੁੱਡ ਦੇ ਤਾਂ ਬਹੁਤ ਅਵਾਰਡ ਸ਼ੋਅ ਹੁੰਦੇ ਨੇ, ਪੰਜਾਬੀ ਨੂੰ ਲੈ ਕੇ ਇੱਕ ਤੁਹਾਡੇ ਵੱਲੋਂ ਐਫਰਟ ਕੀਤਾ ਗਿਆ, ਉਹ ਕੀ ਐਫਰਟ ਹੈ?
ਅਸੀਂ ਚਾਹੁੰਦੇ ਹਾਂ ਕਿ ਅਸੀਂ ਵਰਲਡ ਲੈਵਲ ਤੇ ਕੰਪੀਟ ਕਰੀਏ।
ਉਦੋਂ ਸ਼ਾਇਦ ਸਿਨੇਮਾ ਇਸ ਤਰੀਕੇ ਨਾਲ ਡਿਵੈਲਪ ਨਹੀਂ ਹੋਇਆ ਸੀ। ਸਿਨੇਮਾ ਸੀ, ਬਹੁਤ ਵੱਡਾ ਸਿਨੇਮਾ ਸੀ, ਪਰ ਉਦੋਂ ਵੀ ਇੰਨੀ ਹੋਈ ਸਟਰਗਲ ਸੀ ਇਸ ਇਸ ਲੈਵਲ ਤੱਕ ਪਹੁੰਚਣ ਵਾਸਤੇ।
ਇੰਡਸਟਰੀ ਤਾਂ ਉਹੀ ਹੈ, ਲੇਕਿਨ ਉਹਦਾ ਜਿਹੜਾ ਤਰੀਕਾ ਹੈ ਕੰਮ ਕਰਨ ਦਾ, ਉਹ ਬਦਲਦਾ ਰਹਿੰਦਾ, ਸਮਾਂ ਬਦਲਦਾ ਰਹਿੰਦਾ, ਠੰਡਾ ਮਿੱਠਾ ਹੁੰਦਾ ਰਹਿੰਦਾ।
ਕੀ ਚੀਜ਼ ਦੇਖੀ ਉਸ ਵੇਲੇ ਦੇ ਡਾਇਰੈਕਟਰਸ, ਉਸ ਵੇਲੇ ਦੀ ਪ੍ਰੋਡਕਸ਼ਨ ਨੇ ਕਿ ਗਿਰਿਜਾ ਸ਼ੰਕਰ ਨੇ ਜਿਹੜੇ ਇਸ ਕਿਰਦਾਰ ਦੇ ਵਿੱਚ ਬਿਲਕੁਲ ਠੀਕ ਫਿੱਟ ਬੈਠ ਰਹੇ ਨੇ?
ਇਸ ਤੋਂ ਪਹਿਲੇ ਲੋਕ ਨਹੀਂ ਆਏ, ਇਸ ਤੋਂ ਪਹਿਲੇ ਜਿਹੜੇ ਚਲੇ ਗਏ, ਯੁੱਧ ਹੋ ਗਿਆ, ਯਾਨੀ ਕਿ ਲੋਕ ਆਣਗੇ ਜਾਣਗੇ ਕਰੈਕਟਰ, ਲੇਕਿਨ ਆਹ ਰਹੂਗਾ,
ਗੂਗਲ ਤੇ ਵੀ ਸਰਚ ਮਾਰਦਾ ਤਾਂ ਉਹੀ ਮਹਾਂਭਾਰਤ ਸਾਹਮਣੇ ਆਉਂਦਾ ਸਭ ਤੋਂ ਪਹਿਲਾਂ।
ਕਿਉਂਕਿ ਸਭ ਤੋਂ ਜ਼ਿਆਦਾ ਉਹੀ ਦੇਖੀ ਲੋਕ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਉੱਨੀ ਸੌ ਅਠਾਸੀ ਦੇ ਵਿੱਚ ਬੀ ਆਰ ਚੋਪੜਾ ਹੋਰਾਂ ਦੀ ਇੱਕ ਕਹਾਣੀ ਉਹਨਾਂ ਦੀ ਲਿਖੀ ਹੋਈ ਜਿਹੜੀ ਔਰ ਇਤਿਹਾਸ ਦੇ ਵਿੱਚੋਂ ਲਈ ਗਈ ਕਹਾਣੀ ਜਿਹੜੀ ਹੈ ਉੱਨੀ ਸੌ ਅਠਾਸੀ ਤੋਂ ਸ਼ੁਰੂ ਹੁੰਦੀ ਹੈ ਮਹਾਂਭਾਰਤ ਦੇ ਰੂਪ ਦੇ ਵਿੱਚ। ਇਹ ਉਹ ਦੌਰ ਸੀ ਜਦੋਂ ਮਹਾਂਭਾਰਤ ਨੇ ਟੀਵੀ ਤੇ ਚੱਲਣਾ ਹੁੰਦਾ ਸੀ ਤਾਂ ਸਵੇਰੇ ਨੌ ਤੋਂ ਦਸ ਵਜੇ ਤੱਕ ਸੜਕਾਂ ਵਿਹਲੀਆਂ ਹੋ ਜਾਂਦੀਆਂ ਸੀ। ਇਹ ਉਸ ਵੇਲੇ ਦੇ ਜਿਹੜੇ ਨੌਜਵਾਨ ਸੀ ਉਹ ਜਦੋਂ ਅੱਜ ਇਹ ਗੱਲਾਂ ਕਰਦੇ ਆ ਤਾਂ ਹੈਰਾਨਗੀ ਹੁੰਦੀ ਹੈ ਕਿ ਕੋਈ ਲੜੀਵਾਰ ਇਸ ਤਰੀਕੇ ਦਾ ਜਾਂ ਇਸ ਮਕਬੂਲੀਅਤ ਤੱਕ ਵੀ ਪਹੁੰਚ ਜਾਂਦਾ ਕਿ ਪੂਰਾ ਭਾਰਤ ਬੈਠ ਕੇ ਉਸ ਨੂੰ ਇੱਕੋ ਟਾਈਮ ਤੇ ਦੇਖਦਾ ਹੋਵੇ ਔਰ ਅਗਲੇ ਐਪੀਸੋਡ ਦੀ ਉਡੀਕ ਕਰ ਰਿਹਾ ਹੋਵੇ। ਉਹ ਮਹਾਂਭਾਰਤ ਜਿਹੜਾ ਸੀ ਉਸ ਨੂੰ ਬਹੁਤ ਸਾਰੇ ਲੋਕ ਉਸੇ ਤਰ੍ਹਾਂ ਦੇ ਨਾਲ ਦੇਖਣ ਲੱਗੇ ਕਿ ਮਹਾਂਭਾਰਤ ਇਸੇ ਤਰੀਕੇ ਹੀ ਹੋਈ ਹੋਏਗੀ, ਜਿਹੜੇ ਉਹਦੇ ਕਿਰਦਾਰ ਸੀ ਉਹ ਇਸੇ ਤਰੀਕੇ ਦੇ ਹੀ ਹੋਣਗੇ, ਅਰਜੁਨ ਇਸ ਤਰੀਕੇ ਦਿਖਦੇ ਹੋਣਗੇ, ਸ਼੍ਰੀ ਕ੍ਰਿਸ਼ਨ ਇਸ ਤਰੀਕੇ ਦੇ ਦਿਖਦੇ ਹੋਣਗੇ। ਤਾਂ ਤਮਾਮ ਚੀਜ਼ਾਂ ਅੱਜ ਵੀ ਲੋਕਾਂ ਦੇ ਮਨਾਂ ਦੇ ਅੰਦਰ ਹੈ। ਉਸ ਦੇ ਵਿੱਚ ਸਭ ਤੋਂ ਮਕਬੂਲ ਔਰ ਸਭ ਤੋਂ ਵੱਡਾ ਜਿਹੜਾ ਇੱਕ ਕਿਰਦਾਰ ਸੀ ਧਰਿਤ ਰਾਸ਼ਟਰ ਦਾ, ਜਿਸ ਨੂੰ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਕਰਕੇ ਮਹਾਂਭਾਰਤ ਹੋਈ, ਉਹ ਕਿਰਦਾਰ ਅੱਜ ਮੇਰੇ ਨਾਲ ਹੈ। ਗਿਰਿਜਾ ਸ਼ੰਕਰ ਜੀ ਨੇ ਉਹ ਕਿਰਦਾਰ ਨਿਭਾਇਆ, ਸਾਡੇ ਪੰਜਾਬ ਦੇ ਨੇ ਔਰ ਮੈਂ ਆਪਣੇ ਆਪ ਨੂੰ ਸਨਮਾਨਿਆ ਮਹਿਸੂਸ ਕਰ ਰਿਹਾ ਕਿ ਮੈਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰ ਰਿਹਾ। ਸਰ, ਬਹੁਤ ਬਹੁਤ ਸਵਾਗਤ। ਮੈਂ ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਤੁਹਾਡੇ ਇੰਟਰਵਿਊ ਤਾਂ ਮੁਕੇਸ਼ ਖੰਨਾ ਜੀ ਕਰ ਚੁੱਕੇ ਨੇ। ਮੈਂ ਮੈਂ ਉਹ ਸੁਣਿਆ ਇੰਟਰਵਿਊ ਤੇ ਮੈਂ ਵਾਕਈ ਅੱਜ ਆਪਣੇ ਆਪ ਮਾਣ ਮਹਿਸੂਸ ਕਰਦਾ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰ।
My pleasure. ਮੈਂ ਵੀ ਮਾਣ ਮਹਿਸੂਸ ਕਰ ਰਿਹਾ ਕਿ ਤੁਸੀਂ ਆਏ ਇੱਥੇ ਸਾਡੀ ਇਸ ਕਾਨਫਰੰਸ ਦੇ ਵਿੱਚ।
ਅਸੀਂ ਨਿੱਕੇ ਨਿੱਕੇ ਸੀ, ਮਹਾਂਭਾਰਤ ਅਸੀਂ ਥੱਲੇ ਬੈਠ ਕੇ ਦੇਖਦੇ ਹੁੰਦੇ ਸੀ, ਬਲੈਕ ਐਂਡ ਵਾਈਟ ਟੀਵੀ ਹੁੰਦੇ ਸੀ, ਬਹੁਤ ਸਾਰੀਆਂ ਚੀਜ਼ਾਂ।
ਮੈਂ ਵੀ ਨਿੱਕਾ ਹੀ ਸੀ ਉਸ ਵੇਲੇ।
ਨਹੀਂ, ਤੁਸੀਂ ਤਾਂ ਜਦ ਜਦੋਂ ਕਿਰਦਾਰ ਦੇਖਦੇ ਆ, ਤੁਹਾਡੀ ਚਿੱਟੀ ਦਾੜੀ ਦੇਖਦੇ ਆ, ਉਹ ਕਿਰਦਾਰ ਸਾਹਮਣੇ ਆ ਜਾਂਦਾ। ਸਰ, ਕਿਵੇਂ ਪਹੁੰਚਣਾ ਹੋਇਆ ਮਹਾਂਭਾਰਤ ਤੱਕ?
ਬਸ ਜੀ, ਇਹ ਵਿਧੀ ਦਾ ਵਿਧਾਨ ਕਹਿ ਲਓ। ਜਿਵੇਂ ਇੱਥੇ ਥੀਏਟਰ ਕਰਦੇ ਕਰਦੇ ਪੰਜਾਬ 'ਚ, ਫਿਰ ਬੰਬੇ ਚਲੇ ਗਏ, ਬੰਬੇ ਥੀਏਟਰ ਕੀਤਾ, ਫਿਰ ਉੱਥੇ ਸਿਨੇਮਾ ਦੇ ਵਿੱਚ, ਸੀਰੀਅਲ ਦੇ ਵਿੱਚ ਕੰਮ ਕਰਦੇ ਕਰਦੇ ਬਸ ਕਹਿੰਦੇ ਨੇ ਉਹ ਲੋਕ ਸਾਥ ਆਤੇ ਗਏ ਔਰ ਕਾਰਵਾਂ ਬਣਦਾ ਗਿਆ।
ਪਰ ਐਡਾ ਉਦੋਂ ਸ਼ਾਇਦ ਸਿਨੇਮਾ ਇਸ ਤਰੀਕੇ ਨਾਲ ਡਿਵੈਲਪ ਨਹੀਂ ਹੋਇਆ ਸੀ। ਸਿਨੇਮਾ ਸੀ, ਬਹੁਤ ਵੱਡਾ ਸਿਨੇਮਾ ਸੀ, ਪਰ ਉਦੋਂ ਵੀ ਇੰਨੀ ਹੋਈ ਸਟਰਗਲ ਸੀ ਇਸ ਇਸ ਲੈਵਲ ਤੱਕ ਪਹੁੰਚਣ ਵਾਸਤੇ।
ਜੀ ਦੇਖੋ ਜੀ, ਸਟਰਗਲ ਤਾਂ ਹਰ ਦੌਰ 'ਚ ਹੁੰਦੀ ਹੈ, ਲੇਕਿਨ ਉਹ ਤਰੀਕੇ ਬਦਲ ਜਾਂਦੇ ਨੇ ਇੱਕ ਕੰਮ ਕਰਨ ਦਾ, ਕੰਮ ਸੋਚਣ ਦਾ, ਔਰ ਜਿਵੇਂ ਕਹਿੰਦੇ ਨੇ ਪ੍ਰੋਡਕਸ਼ਨ ਦੇ। ਮਗਰ ਇੰਡਸਟਰੀ ਤਾਂ ਉਹੀ ਹੈ, ਲੇਕਿਨ ਉਹਦਾ ਜਿਹੜਾ ਤਰੀਕਾ ਹੈ ਕੰਮ ਕਰਨ ਦਾ, ਉਹ ਬਦਲਦਾ ਰਹਿੰਦਾ, ਸਮਾਂ ਬਦਲਦਾ ਰਹਿੰਦਾ, ਠੰਡਾ ਮਿੱਠਾ ਆਉਂਦਾ ਰਹਿੰਦਾ।
ਹੂੰ ਤੁਹਾਡੀ ਇਸ ਕਿਰਦਾਰ ਵਾਸਤੇ ਚੋਣ ਕੀ ਚੀ ਕੀ ਚੀਜ਼ ਦੇਖੀ ਉਸ ਵੇਲੇ ਦੇ ਡਾਇਰੈਕਟਰਸ, ਉਸ ਵੇਲੇ ਦੀ ਪ੍ਰੋਡਕਸ਼ਨ ਨੇ ਕਿ ਗਿਰਿਜਾ ਸ਼ੰਕਰ ਨੇ ਜਿਹੜੇ ਇਸ ਕਿਰਦਾਰ ਦੇ ਵਿੱਚ ਬਿਲਕੁਲ ਠੀਕ ਫਿੱਟ ਬੈਠ ਰਹੇ ਨੇ?
ਉਹ ਇਹ ਹੈ ਕਿ ਬੀ ਆਰ ਚੋਪੜਾ ਸਾਹਿਬ, ਜਿਨ੍ਹਾਂ ਨੇ ਮਹਾਂਭਾਰਤ ਬਣਾਈ ਸੀ, ਉਹਨਾਂ ਨੇ ਮੈਨੂੰ ਥੀਏਟਰ 'ਚ ਦੇਖਿਆ ਸੀ ਪਲੇ 'ਚ।
ਜੀ।
ਜਦੋਂ ਉਹਨਾਂ ਨੇ ਦੇਖਿਆ ਤਾਂ ਸ਼ਾਇਦ ਉਹਨਾਂ ਨੂੰ ਯਾਦ ਰਿਹਾ ਕਿ ਵੀ ਇਹ ਐਕਟਰ ਅੱਛਾ ਹੈਗਾ ਔਰ ਇਹਦੇ ਹੋਰ ਅੱਗੇ ਕੰਮ ਕਰਨਾ ਚਾਹੀਦਾ। ਤੇ ਜਦੋਂ ਮਹਾਂਭਾਰਤ ਬਣਾਇਆ ਉਹਨਾਂ ਨੇ, ਉਸ ਵੇਲੇ ਉਹਨਾਂ ਨੇ ਮੈਨੂੰ ਕਾਲ ਕੀਤਾ, ਜੀ ਅਸੀਂ ਚਾਹੁੰਦੇ ਕਿ ਤੁਸੀਂ ਰੋਲ ਕਰੋ।
ਹੂੰ
ਮੇਰਾ ਸੁਭਾਗਿਆ ਸੁਭਾਗ ਹੈ ਕਿ ਉਹਨਾਂ ਨੇ ਸੋਚਿਆ ਮੇਰੇ ਬਾਰੇ। ਉਸ ਤੋਂ ਬਾਅਦ ਫਿਰ ਹੌਲੀ ਹੌਲੀ, ਹਾਲਾਂਕਿ ਮੈਂ ਰੋਲ ਕਰਨਾ ਨਹੀਂ ਸੀ ਚਾਹੁੰਦਾ, ਮੈਂ ਸੋਚਦਾ ਸੀ ਕਿ ਮੈਨੂੰ ਕੋਈ ਹੋਰ ਰੋਲ ਦਿਓ ਜਿਹਦਾ ਜਿਵੇਂ ਪਾਂਡਵ ਜਾਂ ਕੌਰਵ ਜਿਹੜੇ, ਹਾਂ, ਪਰ ਉਹ ਕਹਿੰਦੇ ਨਹੀਂ, ਇਹ ਜਿਹੜਾ ਕੈਰੈਕਟਰ ਹੈ ਇਹ ਮੇਨ ਕੈਰੈਕਟਰ, ਇਸ ਤੋਂ ਪਹਿਲੇ ਲੋਕ ਨਹੀਂ ਆਏ, ਇਸ ਤੋਂ ਪਹਿਲੇ ਜਿਹੜੇ ਚਲੇ ਗਏ, ਯੁੱਧ ਹੋ ਗਿਆ, ਯਾਨੀ ਕਿ ਲੋਕ ਆਣਗੇ ਜਾਣਗੇ ਕਰੈਕਟਰ, ਲੇਕਿਨ ਆਹ ਰਹੂਗਾ।
ਵੋਕਲ ਦੇ ਲੈਵਲ ਤੇ ਜਾਂ ਹੂੰ ਉਹ ਹੈ ਵੀ ਬਿਲਕੁਲ ਹੈ। ਬਹੁਤ ਚੈਲੰਜਿੰਗ ਰੋਲ ਸੀ ਇਹ, ਬਹੁਤ ਔਖਾ ਔਖਾ ਰੋਲ ਸੀ।
ਬਹੁਤ ਜ਼ਿਆਦਾ ਨਹੀਂ ਔਖਾ ਕੀ, ਬਹੁਤ ਹੀ ਕੰਪਲਿਕੇਟਡ ਰੋਲ ਸੀ, ਇੰਟੈਂਸ, ਬਹੁਤ ਇੰਟੈਂਸ, ਬਹੁਤ ਜ਼ਿਆਦਾ, ਔਰ ਖਾਸ ਕਰ ਬਲਾਈਂਡ ਹੋਣਾ ਉਸ ਤੋਂ ਬਾਅਦ ਫਿਰ ਬਹੁਤ ਜ਼ਿਆਦਾ।
ਮਤਲਬ ਉਸ ਤਰੀਕੇ ਨਾਲ ਐਪੀਸੋਡ ਬਹੁਤ ਲੰਬੇ ਗਏ, ਲੜੀਵਾਰ ਬਹੁਤ ਲੰਬਾ ਗਿਆ, ਤਿੰਨ ਸਾਲ ਚੱਲਦਾ ਰਿਹਾ।
ਹਾਂ ਜੀ, ਹਾਂ ਜੀ, ਤਿੰਨ ਸਾਲ ਚੱਲੇ, ਦੋ ਦੋ ਸਾਲ
ਔਰ ਉਹਦੇ ਵਾਸਤੇ ਮਹਾਂਭਾਰਤ ਨੂੰ ਤੁਹਾਨੂੰ ਵੀ ਪੜ੍ਹਨਾ ਪਿਆ ਆਪਣੇ ਰੋਲ ਵਾਸਤੇ, ਕਿਵੇਂ ਢਲਣਾ?
ਬਿਲਕੁਲ, ਮੈਂ ਪੂਰੀ ਪੂਰੀ ਪੜ੍ਹੀ ਹੋਈ।
ਹੂੰ
ਉਸ ਤੋਂ ਬਗੈਰ ਤਾਂ ਕਰਨਾ ਬੜਾ ਔਖਾ, ਜਦ ਤੱਕ ਪੂਰੀ ਕਹਾਣੀ ਪੜ੍ਹੋਗੇ ਨਹੀਂ ਹੈ ਕਿ ਤੇ ਉਹਦਾ ਰੈਲੇਵੈਂਟ ਅੱਗੇ ਪਿੱਛੇ ਦਾ ਕੀ ਹੈ, ਪੜ੍ਹਨਾ ਪੈਣਾ,
ਹੂੰ ਹੂੰ ਅੱਛਾ, ਉਸ ਤਰੀਕੇ ਦਾ ਜਿਸ ਤਰੀਕੇ ਮਹਾਂਭਾਰਤ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ, ਜੇ ਕੋਈ ਗੂਗਲ ਤੇ ਵੀ ਸਰਚ ਮਾਰਦਾ ਤਾਂ ਉਹੀ ਮਹਾਂਭਾਰਤ ਸਾਹਮਣੇ ਆਉਂਦਾ ਸਭ ਤੋਂ ਪਹਿਲਾਂ।
ਕਿਉਂਕਿ ਸਭ ਤੋਂ ਜ਼ਿਆਦਾ ਉਹੀ ਦੇਖੀ ਲੋਕ ਔਰ ਉਹੀ ਮਕਬੂਲ ਵੀ ਹੋਈ।
ਹਾਂ, ਤੁਹਾਨੂੰ ਲੱਗਦਾ ਕਿ ਜਿਹੜਾ ਹੁਣ ਸਿਨੇਮਾ ਹੈ ਜਾਂ ਜਿਸ ਤਰੀਕੇ ਦਾ ਹੁਣ ਮਾਹੌਲ ਹੋ ਗਿਆ, ਹੁਣ ਕੰਪੀਟੀਸ਼ਨ ਹੋ ਗਿਆ, ਸੋਸ਼ਲ ਮੀਡੀਆ ਆ ਗਿਆ, ਬਹੁਤ ਸਾਰੀਆਂ ਚੀਜ਼ਾਂ ਬਦਲ ਗਈਆਂ, ਸਿਨੇਮਾ ਮਹਿੰਗਾ ਵੀ ਹੋ ਗਿਆ ਪਹਿਲਾਂ ਨਾਲੋਂ, ਤਾਂ ਤੁਹਾਨੂੰ ਲੱਗਦਾ ਕਿ ਇਸ ਹੂੰ
ਸਿਨੇਮਾ ਨਹੀਂ ਜੀ, ਹਰ ਚੀਜ਼ ਮਹਿੰਗੀ ਹੋ ਗਈ ਹੈ। ਸਿਨੇਮਾ ਕੀ, ਹਰ ਚੀਜ਼ ਮਹਿੰਗੀ ਹੋ ਗਈ।
ਅੱਜ ਤਾਂ ਮਤਲਬ ਖੈਰ ਇਹਦਾ ਸੰਸਾਰ ਜਦ ਦਾ ਚੱਲਿਆ, ਦੌਰ ਬਦਲਦੇ ਨੇ, ਚੇਂਜਸ ਆਉਂਦੀਆਂ ਨੇ, ਫਿਰ ਕਰੈਕਸ਼ਨ ਹੁੰਦੀ ਹੈ, ਫਿਰ ਅੱਗੇ ਵੱਧਦਾ ਸਮਾਂ, ਫਿਰ ਚੱਲਦਾ ਰਹਿੰਦਾ।
ਹੂੰ। ਅੱਛਾ, ਉਸ ਤੋਂ ਬਾਅਦ ਤੁਸੀਂ ਹੁਣੇ ਉਮੀਦ ਕਰਦੇ ਹੋ ਕਿ ਐਡਾ ਵੱਡਾ ਕਿਰਦਾਰ ਕਿਹੜਾ ਹੁਣ ਤੱਕ ਨਿਭਾਇਆ ਜਾਂ ਨਿਭਾਉਣਾ ਚਾਹੋਗੇ ਕਿ ਅੱਜ ਵੀ ਯਾਦ ਕੀਤਾ ਜਾਂਦਾ ਹੈ ਉਹ ਉਸ ਤੁਹਾਡੇ ਉਸ ਕਿਰਦਾਰ ਨੂੰ?
ਦੇਖੋ ਜੀ,
ਸ਼ਾਇਦ ਤੁਹਾਨੂੰ ਲੋਕ ਗਿਰਿਜਾ ਸ਼ੰਕਰ ਨੂੰ ਸ਼ਾਇਦ ਘੱਟ ਜਾਣਦੇ ਨੇ, ਧਰਿਤ ਰਾਸ਼ਟਰ ਨੂੰ ਵੱਧ ਜਾਣਦੇ ਨੇ।
ਨਹੀਂ, ਐਸੇ ਤਾਂ ਹਿਸਟਰੀ ਦੇ ਵਿੱਚ ਇਹ ਕਿਰਦਾਰ ਤਾਂ ਬਹੁਤ ਜ਼ਿਆਦਾ ਨੇ, ਉਹ ਤਾਂ ਦੇਖਦੇ ਹਾਂ ਜਿਹੜਾ ਕਿਹੜਾ ਕਿਸਮਤ 'ਚ ਲਿਖਿਆ, ਕਿਹੜਾ ਆਫਰ ਹੁੰਦਾ ਹੈ ਉਹ ਤਾਂ। ਬਟ ਹਜੇ ਮੈਂ ਚਾਹੁੰਦਾ ਕਿ ਹਜੇ ਕੁਝ ਹੋਰ ਐਸੇ ਰੋਲ ਕਰਾਂ ਜਿਹੜੇ ਸ਼ਾਇਦ ਕਿਸੇ ਨੇ ਨਾ ਕੀਤੇ।
ਹੂੰ। ਅੱਛਾ, ਇੱਕ ਇੱਕ ਨਵਾਂ ਕਨਸੈਪਟ ਤੁਸੀਂ ਲੈ ਕੇ ਆ ਰਹੇ ਹੋ। ਹਾਲਾਂਕਿ ਬਹੁਤ ਸਾਰੇ ਅਵਾਰਡ ਸ਼ੋਅ ਜਿਹੜੇ ਹੁੰਦੇ ਨੇ, ਬਾਲੀਵੁੱਡ ਦੇ ਤਾਂ ਬਹੁਤ ਅਵਾਰਡ ਸ਼ੋਅ ਹੁੰਦੇ ਨੇ, ਪੰਜਾਬੀ ਨੂੰ ਲੈ ਕੇ ਇੱਕ ਤੁਹਾਡੇ ਵੱਲੋਂ ਐਫਰਟ ਕੀਤਾ ਗਿਆ, ਉਹ ਕੀ ਐਫਰਟ ਹੈ?
ਦੇਖੋ ਜੀ, ਪੰਜਾਬੀ ਭਾਸ਼ਾ ਦੇ ਵਿੱਚ ਪੰਜਾਬੀ ਸਿਨੇਮਾ ਦਾ ਤੇ ਪੰਜਾਬੀ ਸੰਗੀਤ ਦਾ ਕੋਈ ਐਸਾ ਇੱਕ ਪਲੇਟਫਾਰਮ ਹੈ ਨਹੀਂ ਸੀ ਜਿੱਥੇ ਸਾਡੇ ਲੋਕ ਇਨਸਪਾਇਰ ਹੋਣ, ਐਨਕਰੇਜ ਹੋਣ ਔਰ ਉਸ ਲੈਵਲ ਦਾ ਮਤਲਬ ਪਹੁੰਚਣ ਦੀ ਕੋਸ਼ਿਸ਼।
ਹੂੰ।
ਅਸੀਂ ਚਾਹੁੰਦੇ ਹਾਂ ਕਿ ਅਸੀਂ ਵਰਲਡ ਲੈਵਲ ਤੇ ਕੰਪੀਟ ਕਰੀਏ, ਇੰਟਰਨੈਸ਼ਨਲ ਲੈਵਲ ਤੇ ਕੰਪੀਟ ਕਰੀਏ।
ਹੂੰ।
ਉਹਦੇ ਵਾਸਤੇ ਇਹ ਅਵਾਰਡ ਸ਼ੋਅ ਜਿਹੜਾ ਹੈ, ਇਹ ਜਿਹੜਾ ਫੈਸਟੀਵਲ ਹੈ, ਉਹਦੇ ਕਰਕੇ।
ਇਹ ਅਵਾਰਡ ਸ਼ੋਅ ਕਿਸ ਤਰ੍ਹਾਂ ਦਾ ਹੋਏਗਾ, ਕਿਸ ਲੈਵਲ ਦਾ ਹੋਏਗਾ?
ਜਿਵੇਂ ਇਹ
ਮਤਲਬ ਜੇ ਇੱਕ ਪੀਟੀਸੀ ਅਵਾਰਡ ਸ਼ੋਅ ਹੁੰਦਾ ਰਿਹਾ, ਉਹਦੇ ਵਿੱਚ ਫਿਲਮਾਂ ਨੋਮੀਨੇਟ ਹੁੰਦੀਆਂ ਸੀ।
ਉਹ ਡਿਫਰੈਂਟ ਫਾਰਮੈਟ, ਉਹ ਡਿਫਰੈਂਟ ਅਵਾਰਡ ਸੀ, ਇਹਦੇ 'ਚ ਵੀ ਨੋਮੀਨੇਟ ਹੋਣਗੇ, ਇਹਦੇ ਵੀ ਸਬਮਿਸ਼ਨ ਹੋਏਗੀ, ਲੇਕਿਨ ਇਹ ਉੱਚੇ ਪੱਧਰ ਦਾ ਹੋਏਗਾ। ਜਿਵੇਂ ਤੁਸੀਂ ਦੇਖਦੇ ਹੋ, ਫੋਰ ਐਗਜ਼ਾਮਪਲ ਤੁਸੀਂ ਟੋਰਾਂਟੋ ਫਿਲਮ ਫੈਸਟੀਵਲ ਦੇਖਦੇ ਹੋ,
ਫੋਰ ਐਗਜ਼ਾਮਪਲ? ਜੀ।
ਲਾਸ ਐਂਜਲਸ ਫਿਲਮ ਫੈਸਟੀਵਲ ਦੇਖਦੇ ਹੋ, ਸਨਡਾਂਸ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇਖਦੇ ਹੋ, ਕਾਨਸ ਦੇਖਦੇ ਹੋ, ਇੱਕ ਇਟਲੀ ਦਾ ਹੈ, ਫਰਾਂਸ ਦਾ, ਫ੍ਰੈਂਚ, ਵੈਨਿਸ ਫਿਲਮ ਫੈਸਟੀਵਲ।
ਜੀ।
ਇਹ ਜਿੰਨੇ ਵੀ ਫੈਸਟੀਵਲ ਨੇ ਨਾ, ਇਹਨਾਂ ਦਾ ਮਿਆਰ ਬਹੁਤ ਅੱਛਾ ਹੈ।
ਹੂੰ।
ਉੱਥੇ ਦੁਨੀਆ ਤੋਂ ਦੁਨੀਆ ਤੋਂ ਵੱਡੇ ਵੱਡੇ ਪ੍ਰੋਡਿਊਸਰਸ, ਡਾਇਰੈਕਟਰ, ਨਵੇਂ ਪੁਰਾਣੇ ਸਭ ਆਉਂਦੇ।
ਹੂੰ।
ਉੱਥੇ ਲੋਕਾਂ ਦੀ ਇੱਛਾ ਹੁੰਦੀ ਹੈ ਕਿ ਸਾਡੀ ਫਿਲਮ ਉਹਦੇ ਵਿੱਚ ਜਾਵੇ ਤਾਂ ਕਿ ਉੱਥੇ ਰੈਕਗਨਾਈਜ਼ ਹੋਵੇ।
ਹੂੰ।
ਉਸੇ ਲੈਵਲ ਤੇ ਅਸੀਂ ਜਿਹੜਾ ਪਿਛਲਾ ਹਾਲੀਵੁੱਡ ਹੈ, ਉਸੇ ਲੈਵਲ ਤੇ ਡਿਜ਼ਾਈਨ ਕੀਤਾ।
ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਜਿਹੜਾ ਸਾਡਾ ਬਾਲੀਵੁੱਡ ਹੈ, ਬਾਲੀਵੁੱਡ ਬਾਲੀਵੁੱਡ ਨੂੰ ਜਾਂ ਸਾਊਥ ਦਾ ਸਿਨੇਮਾ ਹੈਗਾ, ਉਸ ਨੂੰ ਕੰਪੀਟ ਕਰ ਰਿਹਾ ਹੈ? ਮਤਲਬ ਤੁਹਾਨੂੰ ਲੱਗਦਾ ਕਿ ਜਾਂ ਜਾਂ ਇਹਦਾ ਆਪਣਾ ਧਰੋਹਰ ਹੈ, ਆਪਣਾ ਸੱਭਿਆਚਾਰ ਹੈ?
ਇਹਦਾ ਆਪਣਾ ਧਰੋਹਰ ਹੈ, ਕੰਪੀਟ ਮੈਂ ਨਾ ਕੰਪੀਟੀਸ਼ਨ ਕੋਈ ਨਹੀਂ ਹੈ, ਲੇਕਿਨ ਮੇਰੀ ਜਿਹੜੀ ਸੋਚ ਹੈ ਕਿ ਜੋ ਸਾਡੀ ਪੋਟੈਂਸ਼ੀਅਲ ਹੈ, ਸਾਡੇ ਵਿਰਾਸਤ ਦੀ, ਸਾਡੇ ਵਿਰਸੇ ਦੀ, ਪੰਜਾਬ ਦੀ, ਪੰਜਾਬ ਦੀ ਬੋਲੀ ਦੀ, ਜਿੰਨਾ ਇੰਨਾ ਵਾਈਡ ਕਦੋਂ ਤੋਂ ਮਤਲਬ ਏਜਸ ਤੋਂ ਚੱਲਿਆ ਆ ਰਿਹਾ, ਉਹਦੇ ਪੋਟੈਂਸ਼ੀਅਲ ਹੈ, ਉੱਥੇ ਅਸੀਂ ਉਹਨੂੰ ਲੈ ਕੇ ਜਾਣਾ ਚਾਹੁੰਦੇ ਹਾਂ।
ਹੂੰ। ਹੂੰ।
ਕੰਪੀਟੀਸ਼ਨ ਨਾ ਤਾਂ ਬਾਲੀਵੁੱਡ ਨਾਲ ਹੈ, ਨਾ ਸਾਊਥ ਨਾਲ ਹੈ, ਨਾ ਕਿਸੇ ਨਾਲ ਨਹੀਂ। ਅਸੀਂ ਆਪਣੇ ਆਪ ਵਾਸਤੇ ਹੀ ਕੰਪੀਟੀਸ਼ਨ ਹੈ ਕਿ ਅਸੀਂ ਉਸ ਮਿਆਰ ਤੇ ਪਹੁੰਚਣਾ ਤੇ ਦੁਨੀਆ ਦੇ ਹੋਰ ਲੋਕ।
ਜੋ ਸਾਡਾ ਸੱਭਿਆਚਾਰ ਆ, ਉਸ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਅੰਤਰਰਾਸ਼ਟਰੀ ਪੱਧਰ ਤੇ।
ਹਾਂ, ਉਹ ਤਾਂ ਹੀ ਹੋਊਗਾ ਜੇ ਅੱਛੀ ਸੋਚ, ਅੱਛਾ ਕੰਮ, ਅੱਛੇ ਤਰੀਕੇ ਦਾ ਹੋਏਗਾ ਔਰ ਉਹਨੂੰ ਹੱਲਾਸ਼ੇਰੀ ਵੀ ਮਿਲੇਗੀ।
ਬੇਸਿਕਲੀ। ਅੱਛਾ ਸਰ, ਸਵਾਲ ਬਹੁਤ ਉੱਠਦੇ ਹੁੰਦੇ ਆ ਕਿ ਅ, ਪਿੱਛੇ ਜੇ ਕੁਝ ਵ- ਵੱਡੇ ਸਿੰਗਰਾਂ ਨੇ ਆਪਣੇ ਗਾਣਿਆਂ ਦੇ ਵਿੱਚ ਵੀ ਇਹ ਗੱਲ ਦਾ ਜ਼ਿਕਰ ਕਰਦੇ ਰਹੇ ਕਿ ਜਿਹੜੇ ਅਵਾਰਡ ਸ਼ੋਅ ਹੁੰਦੇ ਨੇ, ਇਹ ਵਿਕੇ ਹੋਏ ਹੁੰਦੇ ਆ ਕਿ ਅ, ਇੰਨਾ ਪੈਸਾ ਦਿਓ ਜੀ, ਫਿਰ ਤੁਹਾਨੂੰ ਅਵਾਰਡ 'ਚ ਅਵਾਰਡ ਦੇ ਦਿੱਤਾ ਜਾਊਗਾ ਜਾਂ ਇਹਦੇ ਵਿੱਚ ਇੰਨਾ ਤੁਹਾਡਾ ਕੰਟਰੀਬਿਊਟ ਹੋਣਾ ਚਾਹੀਦਾ। ਇਸ ਇਸ ਨੂੰ ਕਿਵੇਂ ਜਸਟੀਫਾਈ ਕੀਤਾ ਜਾ ਸਕਦਾ?
ਦੇਖੋ ਜੀ, ਹੁੰਦਾ ਹੋਊਗਾ, ਮੈਂ ਮੈਨੂੰ ਨਹੀਂ ਪਤਾ ਪਰਸਨਲੀ, ਮੈਂ ਕਿਸੇ ਦਾ ਹਿੱਸਾ ਨਹੀਂ ਰਿਹਾ, I don't know. ਲੇਕਿਨ ਸਾਡਾ ਜਿਹੜਾ ਇਹ ਅਵਾਰਡ ਸ਼ੋਅ ਹੈ, ਸਾਡਾ ਜਿਹੜਾ ਫੈਸਟੀਵਲ ਹੈ, ਇਹ ਟੋਟਲ ਨਿਊਟਰਲ, ਨਾਨ ਪਾਰਟੀਸ਼ਨ। ਇਹਦੀ ਇੰਡੀਪੈਂਡੈਂਟ ਜਿਊਰੀ ਹੋਊਗੀ, ਮਿਊਜ਼ਿਕ ਦੀ ਵੀ, ਫਿਲਮ ਦੀ ਵੀ। ਇਹਦੇ 'ਚ ਕੋਈ ਨਾ ਤਾਂ ਕੁਝ ਵੇਚਿਆ ਜਾਊਗਾ, ਨਾ ਖਰੀਦਿਆ ਜਾਊਗਾ।
ਪੰਜਾਬੀ, ਆਖਰੀ ਸਵਾਲ ਹੈ ਕਿ ਬਾਲੀਵੁੱਡ ਨੂੰ ਅੱਜ ਕਿੱਥੇ ਦੇਖ ਰਹੇ ਹੋ? ਸਾਡੇ ਸਾਡੀ ਪੰਜਾਬੀ ਫਿਲਮ ਇੰਡਸਟਰੀ ਨੂੰ, ਸਾਡੇ ਪੰਜਾਬੀ ਸਿਨੇਮਾ ਨੂੰ, ਬਹੁਤ ਤਰ੍ਹਾਂ ਦੀਆਂ ਕਾਮੇਡੀ ਫਿਲਮਾਂ ਆ ਰਹੀਆਂ ਨੇ, ਸੱਭਿਆਚਾਰਕ ਆ ਰਹੀਆਂ ਨੇ ਔਰ ਹੁਣ ਤਾਂ ਅ, ਧਾਰਮਿਕ ਫਿਲਮਾਂ ਤੇ ਵੀ ਖਾਸਾ ਸਾਡਾ ਸਿਨੇਮਾ ਜਿਹੜਾ ਹੈ ਉਹ ਕੰਮ ਕਰ ਰਿਹਾ।
ਇਸ ਵੇਲੇ ਇਸ ਵੇਲੇ ਅਸੀਂ ਅੱਛੀ ਪੋਜੀਸ਼ਨ ਤੇ ਹਾਂ, ਲੇਕਿਨ ਸਾਨੂੰ ਇਸ ਤੋਂ ਹੋਰ ਅੱਛੀ ਪੋਜੀਸ਼ਨ ਤੇ ਜਾਣਾ ਚਾਹੀਦਾ ਹੈ, ਜਿਹੜਾ ਅਸੀਂ ਜਾ ਸਕਦੇ ਹਾਂ।
ਹੂੰ
ਅਸੀਂ ਹੋ ਰਹੇ ਨਹੀਂ ਹੈ, ਬਹੁਤ ਅੱਛਾ ਕੰਮ ਹੋ ਰਿਹਾ ਹੈ, ਫਿਲਮਾਂ 'ਚ ਵੀ ਹੋ ਰਿਹਾ ਹੈ, ਸਿਨੇਮਾ 'ਚ ਵੀ ਹੋ ਰਿਹਾ ਹੈ, ਮਿਊਜ਼ਿਕ ਵੀ ਹੋ ਰਿਹਾ ਹੈ, ਲੇਕਿਨ ਮੈਨੂੰ ਲੱਗਦਾ ਸਾਡਾ ਪੋਟੈਂਸ਼ੀਅਲ ਇਸ ਤੋਂ ਹੋਰ ਕਈ ਗੁਣਾ ਜ਼ਿਆਦਾ ਹੈ, ਉੱਥੇ ਪਹੁੰਚਣਾ।
ਹੂੰ ਹੂੰ ਬਹੁਤ ਧੰਨਵਾਦ ਸਰ, ਸ਼ੁਕਰੀਆ।
Thank you, thank you very much and wish you all the best.
Thank you sir, thank you ਜੀ, Thank you sir.